ਉੱਪਰ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅੱਜ ਅਸੀਂ ਖੰਨੇ ਪਹੁੰਚੇ ਹਾਂ। ਤੁਸੀਂ ਦੇਖ ਰਹੇ ਹੋ ਜੋ ਕਿ ਤੁਸੀਂ ਪ੍ਰਵਾਸੀਆਂ ਦਾ ਸਾਥ ਦਿੰਦੇ ਹੋ ਵੀ ਇਹ ਗਰੀਬ ਨੇ। ਇਹ ਦੇਖ ਲਓ ਪ੍ਰਵਾਸੀਆਂ ਦਾ ਹਾਲ, ਪ੍ਰਵਾਸੀਆਂ ਨੇ ਕੀ ਕੀਤਾ।
ਗੁੱਜਰ ਲੱਗਦਾ ਯਾਰ।
ਪੂਰੇ ਵਿਚਾਰੇ ਬਜ਼ੁਰਗ ਮਾਤਾ ਖੜੀ ਇੱਕ, ਇੱਕ ਮੁੰਡਾ ਖੜਾ ਵਿਚਾਰਾ
ਆਹੀ ਆ ਵੀ ਇਹ ਭਈਆ ਇਹ।
ਇਹ ਤਾਂ ਉੱਥੇ ਬਾ ਉਹਨਾਂ ਡੰਗਰਾਂ ਕੱਖ
ਹੈਂਡੀਕੈਪਟ ਲੰਗ ਮਾਰ ਕੇ ਤੁਰਦਾ, ਇਹਨਾਂ ਦੀ ਕੁੱਟਮਾਰ ਕੀਤੀ ਗਈ ਆ ਪ੍ਰਵਾਸੀਆਂ ਵੱਲੋਂ।
ਕੋਈ ਗੱਲ ਨਹੀਂ ਭਰਾਵਾ, ਤੂੰ ਟੈਨਸ਼ਨ ਨਾ ਲੈ ਤੂੰ।
ਤੇ ਮੈਂ ਖੰਨਾ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਉਹਨਾਂ ਦੇ ਖਿਲਾਫ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਨਹੀਂ ਫਿਰ ਖਾਲਸਾ ਪੰਥ ਡਟ ਕੇ ਖੜਾ ਆ।
ਜੇ ਫਿਰ ਉਹ ਪੰਜਾਬੀ ਇਹਦੇ ਨਾਲ, ਫਿਰ ਉਹਦੇ ਵੀ ਡਾਂਗ ਫਿਰੂਗੀ, ਇਹਦੀ ਵੀ ਡਾਂਗ ਫਿਰੂ, ਇਹਦੇ ਵਿੱਚ ਹੀ ਫਿਰਨੀ ਆ, ਦੇਖ ਲਾ ਯਾਰ ਤੂੰ।
ਪੁਲਿਸ ਪ੍ਰਸ਼ਾਸਨ ਨੂੰ ਸਾਡੀ ਅਪੀਲ ਆ, ਐਸ ਐਸ ਪੀ ਖੰਨਾ ਨੂੰ ਅਪੀਲ ਆ ਤੇ ਉਹਨਾਂ ਤੋਂ ਜਲਦ ਤੋਂ ਜਲਦ ਪ੍ਰਵਾਸੀ ਭਈਆਂ 'ਤੇ ਕਾਰਵਾਈ ਕੀਤੀ ਜਾਵੇ।
ਤੁਸੀਂ ਆਪਣੇ ਫੋਨ ਤੋਂ ਕਰਿਆ ਸੀ ਪੰਦਰਾਂ ਤੋਂ
ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਕੁੱਟਮਾਰ ਕੀਤੀ ਗਈ ਇਹਨਾਂ ਦੀ ਤੇ ਸੰਗਤ ਵੀ ਇੱਥੇ ਪਹੁੰਚੀ ਹੋਈ ਆ। ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੇ ਹੋ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਬਾਬਾ ਜੀ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜੇ ਬੰਦੇ ਨੇ ਇਹਨਾਂ ਦੇ ਘਰ ਆ ਕੇ ਕੁੱਟਮਾਰ ਕਰੀ ਆ, ਇਹਨਾਂ ਦੇ ਵਿਚਾਰਿਆਂ ਤੇ ਹਮਲਾ ਕੀਤਾ, ਉਹ ਬੰਦਾ ਪਹਿਲਾਂ ਹੀ ਹੈਂਡੀਕੈਪਡ ਆ ਵਿਚਾਰਾ ਹੈ ਜੀ। ਤੇ ਹੁਣ ਬਾਕੀ ਬੇਵਕੂਫ ਉਹ ਲੋਕ ਨੇ ਜਿਹੜੇ ਉਹਨਾਂ ਦਾ ਸਾਥ ਦੇ ਰਹੇ ਨੇ। ਆਪਣੇ ਭੈਣ ਭਾਈ ਦਾ ਸਾਥ ਦੇਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਵੀਰ ਨੂੰ। ਤੇ ਅਸੀਂ ਤਾਂ ਹੁਣ ਸਾਰੀ ਸੰਗਤ ਦੇ ਨਾਲ ਆ, ਖੜੇ ਆ ਇਹਦੇ ਨਾਲ। ਜਿੰਨਾ ਚਿਰ ਉਹ ਬੰਦੇ ਤੇ ਕਾਰਵਾਈ ਨਹੀਂ ਹੁੰਦੀ, ਉਨਾ ਚਿਰ ਅਸੀਂ ਇੱਥੋਂ ਹਸਪਤਾਲ ਤੋਂ ਜਾਣਾ ਨਹੀਂ ਹੈਗਾ। ਠੀਕ ਹੈ ਜੀ। ਪ੍ਰਸ਼ਾਸਨ ਨੂੰ ਵੀ ਸਾਡੀ ਬੇਨਤੀ ਆ ਭਾਈ, ਉਹਨੂੰ ਬਣਦੀ ਕਾਰਵਾਈ ਉਹਨਾਂ ਤੇ ਕਰਨੀ ਚਾਹੀਦੀ ਆ। ਠੀਕ ਹੈ ਜੀ। ਇਹਨਾਂ ਨੂੰ, ਵੀਰ ਨੂੰ ਤੇ ਭੈਣ ਨੂੰ ਇਨਸਾਫ ਮਿਲਣਾ ਚਾਹੀਦਾ। ਵਾਹਿ
ਤੇ ਬਾਬਾ ਜੀ, ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਬਿਆਨ ਲਿਖ- ਲਿਖਤੀ ਵਿੱਚ ਕੋਈ ਦਿੱਤਾ ਗਿਆ, ਲਿੱਤਾ ਗਿਆ ਕੋਈ ਕਿ ਨਹੀਂ ਇਹਨਾਂ ਦਾ ਆ ਕੇ ਕੋਈ?
ਬਾਬਾ ਜੀ, ਹੁਣ ਇਹ ਤਾਂ ਬਈ ਇਹਨਾਂ ਨੂੰ ਪਤਾ ਵੀ ਇਹਨਾਂ ਨੇ ਰਿਪੋਰਟ ਦਿੱਤੀ ਆ, ਬਾਕੀ ਤੁਸੀਂ ਇਹਨਾਂ ਨਾਲ ਗੁਰਮਤਾ ਕਰੋ ਵੀਰ ਉਹਨਾਂ ਨਾਲ। ਆਪਾਂ ਤਾਂ ਇਹਨਾਂ ਦੇ ਨਾਲ ਖੜੇ ਆ।
ਹਾਂਜੀ
ਕੋਈ ਹੋਰ ਵੀ ਸਾਡਾ ਭੈਣ ਭਾਈ ਦਾ ਕਿਸੇ ਨਾਲ ਧੱਕਾ ਹੁੰਦਾ ਸੀ ਤਾਂ ਉਹਨਾਂ ਨਾਲ ਵੀ ਖੜਾਂਗੇ।
ਬਾਬਾ ਜੀ, ਪ੍ਰਵਾਸੀ ਤੇ ਜੇ ਕਾਰਵਾਈ ਨਹੀਂ ਹੁੰਦੀ, ਇਹਦੇ ਬਾਅਦ ਅਹ, ਸਿੱਖ ਧਰਮ ਦੀਆਂ ਕੀ ਕਰਨਗੀਆਂ ਤੋਂ ਬਾਅਦ?
ਠੀਕ ਹੈ ਜੀ। ਸਿੱਖ ਜਥੇਬੰਦੀਆਂ ਸਾਰੇ ਖੜੇ ਆ। ਦੇਖੋ, ਪ੍ਰਧਾਨ ਸਾਹਿਬ ਨੇ ਸਾਡੇ ਬਲਵਿੰਦਰ ਸਿੰਘ ਸਿਉੜਾ ਜੀ, ਇਹ ਆ ਸਾਰੇ ਆਪਣੇ ਜਥੇਬੰਦੀਆਂ ਅ, ਅਹੁਦੇਦਾਰ ਬੰਦੇ ਜੀ ਨਾਲ ਇਹਨਾਂ ਦੇ ਖੜੇ ਆ ਸਾਰੇ। ਠੀਕ ਹੈ ਜੀ। ਇਹ ਥੋੜ੍ਹਾ ਵੀ ਹੁਣ ਬੰਦਾ ਕੁੱਟਮਾਰ ਕਰਕੇ ਇਹਨਾਂ ਦੇ ਆਪਣੇ ਅ, ਨਿਸ਼ਾਨ ਕ- ਨੁਕਸਾਨ ਕਰਕੇ ਆਪਣਾ ਘਰੇ ਜਾ ਕੇ ਬਹਿ ਜਾਊਗਾ। ਇਹਦਾ ਪ੍ਰਸ਼ਾਸਨ ਨੂੰ ਵੀ ਸਾਡੀ ਬੇਨਤੀ ਆ ਵੀ ਉਹਨਾਂ ਨੂੰ ਅ, ਬਣਦੀ ਕਾਰਵਾਈ ਉਹਨਾਂ ਤੇ ਕਰਨ। ਅਸੀਂ ਤਾਂ ਇਹੀ ਕਹਿ ਸਕਦੇ ਹਾਂ। ਬਾਕੀ ਸਾਡੇ ਆ ਆਪਣੇ ਪ੍ਰਧਾਨ ਜੀ ਨੇ। ਪ੍ਰਧਾਨ ਜੀ, ਤੁਸੀਂ ਮਾੜਾ ਜਿਹਾ ਦੱਸੋ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਇਹਨਾਂ ਦੀ ਬਹੁਤ ਹੁਣ ਅੱਤ ਚੱਕੀ ਹੋਈ ਆ। ਜਣੇ ਖਣੇ ਨੂੰ ਇਹ ਸ਼ਿਕਾਰ ਬਣਾਉਂਦੇ ਨੇ ਆਪਣਾ, ਦੇਖਦੇ ਨੇ ਜਿਹੜਾ ਆਪ ਤੋਂ ਮਾੜਾ ਉਹਨੂੰ ਇਹ ਚੱਕ ਲੈਂਦੇ ਨੇ। ਤੋ ਇਹਨਾਂ ਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਿਹੜੀ ਬਣਦੀ ਕਾਰਵਾਈ ਬਣਨੀ ਚਾਹੀਦੀ ਹੈ, ਨਹੀਂ ਤਾਂ ਫਿਰ ਸਿੰਘ ਆਪ ਸਜ਼ਾ ਦੇਣਗੇ। ਸੋ ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।